ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਵੀਰਾ ਬੱਜੂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਜੀ। ਇਸ ਘਰ ਚੋਂ ਆਪਣੀ ਪਹਿਲੀ ਵੀਡੀਓ ਬਣ ਜਾ ਰਹੀ ਆ। ਵੀਰ ਨੇ ਟੌਪ ਦੀ ਵਹਿੜ ਸੇਲ ਕਰਨੀ ਆ, ਮੂੰਹ ਤੋਂ ਚਾਰ ਦੰਦ ਤੇ ਬਹੁਤ ਹੀ ਚੰਗੀ ਕੁਆਲਿਟੀ ਦੀ ਆ। ਤੇ ਸਭ ਤੋਂ ਪਹਿਲਾਂ ਬੇਨਤੀ ਇਹ ਆ ਕਿ ਕੋਈ ਵੀਰ ਵੀਡੀਓ ਕਿਸੇ ਵੀਡੀਓ ਤੋਂ ਡੰਗਰ ਖਰੀਦਦਾ, ਆਪਣਾ ਡੰਗਰ ਚੈੱਕ ਪਾਸ ਕਰ ਲਿਆ ਕਰੋ, ਸੂਇਆ ਡੰਗਰ ਚੋ ਲਿਆ ਕਰੋ ਤੇ ਸੂਣ ਵਾਲਾ ਡੰਗਰ ਆ ਜਿਹੜਾ ਉਹਦਾ ਥਣ ਟਿੱਪ ਲਿਆ ਕਰੋ, ਚੈੱਕ ਕਰ ਲਿਆ ਕਰੋ, ਤਸੱਲੀ ਕਰਕੇ ਲੈ ਕੇ ਜਾਇਆ ਕਰੋ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਸਾਨੂੰ ਫੋਨ ਕਰ ਸਕਦਾ, ਨੰਬਰ ਨੋਟ ਕਰ ਲਓ ਜੀ ਪਚਾਸੀ ਛਿਆਹਠ ਜ਼ੀਰੋ ਜ਼ੀਰੋ ਉਣੰਜਾ ਅਠਾਰਾਂ। ਆਪਾਂ ਵੀਰ ਨਾਲ ਗੱਲਬਾਤ ਕਰਾਵਾਂਗੇ। ਬਹੁਤ ਹੀ ਚੰਗੀ ਕੁਆਲਿਟੀ ਦੀ ਵਹਿੜ ਆ ਜੀ, ਟੌਪ ਦੀ ਵਹਿੜ ਆ, ਮੂੰਹ ਤੋਂ ਚਾਰ ਦੰਦ ਆ ਜੀ, ਬਹੁਤ ਹੀ ਸੋਹਣੀ ਤਿਆਰ ਹੋਣ ਡਈ ਆ, ਅਜੇ ਕੁਝ ਦਿਨ ਲੈ ਜਾਊਗੀ। ਵੀਰ ਨੂੰ ਪੁੱਛਾਂਗੇ, ਇਹਦੀ ਡਿਟੇਲ ਲੈਂਦੇ ਆ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਜੀ?
ਬਸ ਵਧੀਆ ਵਧੀਆ ਜੀ।
ਠੀਕ ਠਾਕ ਜੀ। ਆਪਣਾ ਵਪਾਰ ਦਾ ਕੰਮ ਆ ਜੀ?
ਹਾਂਜੀ ਹਾਂਜੀ, ਵਪਾਰ ਦਾ ਕੰਮ ਆਪਣਾ ਜੀ।
ਠੀਕ ਹੈ ਜੀ। ਡੰਗਰ ਆਉਂਦੇ ਜਾਂਦੇ ਨੇ?
ਹਾਂਜੀ, ਡੰਗਰ ਆਪਣੇ ਕੋਲ ਰੂਟੀਨ ਨਾਲ ਆਉਂਦੇ ਜਾਂਦੇ ਰਹਿੰਦੇ ਨੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਟੌਪ ਦੀਆਂ ਵੱਛੀਆਂ ਇਦਾਂ ਦੀਆਂ ਲਾਉਂਦੇ ਰਹਿੰਦੇ?
ਟੋਪ, ਮੈਂ ਕਹਿੰਦਾ ਟੌਪ ਤੋਂ ਟੌਪ ਵੱਛੀ ਆਉਂਦੀ, ਬਰੀਡ ਤੋਂ ਬਰੀਡ। ਹਾਂਜੀ, ਇਹ ਆਪਣੇ ਕੋਲ ਵੱਛੀ ਹੈ, ਪਹਿਲਣ ਵੱਛੀ ਹੈ, ਮੂੰਹੋਂ ਚਾਰ ਦੰਦ ਆ।
ਠੀਕ ਠੀਕ ਹੈ, ਠੀਕ ਹੈ। ਅੱਛਾ ਜੀ, ਠੀਕ ਹੈ ਜੀ।
ਹਾਂਜੀ, ਅਜੇ ਦਸ ਤੋਂ ਬਾਰਾਂ ਦਿਨ ਖੜੂਗੀ ਅਜੇ।
ਦਸ ਤੋਂ ਬਾਰਾਂ ਦਿਨ ਲੈ ਜੂਗੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਆਪਣਾ ਨਾਮ ਦੱਸ ਦਿਓ ਵੀਰ ਜੀ।
ਨਾਮ ਮੇਰਾ ਨਛੱਤਰ ਸਿੰਘ।
ਹਾਂਜੀ,
ਹਾਂਜੀ, ਪਿੰਡ ਵੀਲਾ ਬੱਜੂ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਠੀਕ ਹੈ ਜੀ।
ਹਾਂਜੀ, ਪਚੱਤਰ ਦੋ ਅਠਾਹਠ ਸੋਲਾਂ ਦੋ ਚੁਰਾਸੀ।
ਫੋਨ ਨੰਬਰ ਦੱਸ ਦਿਓ ਜੀ ਆਪਣਾ। ਠੀਕ ਹੈ ਜੀ, ਠੀਕ ਹੈ।
ਹਾਂਜੀ ਹਾਂਜੀ, ਅੱਜ ਇੱਕ ਹੀ ਆ ਜੀ ਆਪਣੇ ਕੋਲ।
ਇੱਕ ਹੀ ਸੇਲ ਕਰਨੀ ਹੈ। ਠੀਕ ਹੈ। ਬਹੁਤ ਹੀ ਸੋਹਣੀ ਵਹਿੜ ਆ, ਇਹਨੂੰ ਦਿਖਾਉਂਦੇ ਆਪਾਂ।
ਹਾਂਜੀ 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 ਹਾਂਜੀ
ਆਹ ਵੇਖੋ ਜੀ, ਫੇਸ ਕੁਆਲਿਟੀ ਵਹਿੜ ਦੀ ਚੈੱਕ ਕਰ ਲਓ, ਬਹੁਤ ਹੀ ਸੋਹਣੀ ਆ, ਮੂੰਹ ਤੋਂ ਚਾਰ ਦੰਦ ਵਹਿੜ ਆ ਤੇ ਪਹਿਲਾ ਸੂਆ ਸੂਣਾ ਇਹਨੇ। ਬਾਕੀ ਥਣ ਥੁਣ ਦੀ ਕੁਆਲਿਟੀ ਚੈੱਕ ਕਰ ਲਓ ਜੀ। ਆਹ ਵੇਖੋ ਥਣ, ਥਣ ਪੂਰਾ ਸੋਹਣਾ, ਬਹੁਤ ਹੀ ਸੋਹਣਾ ਗੈਪ ਆ ਥਣ ਦਾ, ਆਹ ਵੇਖ ਸਕਦੇ ਆ। ਆਹ ਵੇਖੋ ਜੀ, ਹਵਾਨਾ ਵੀ ਚੈੱਕ ਕਰ ਲਓ, ਬੜੀ ਸੋਹਣੀਆਂ ਢਿੱਲਾਂ ਢੁੱਲਾਂ ਕਾਫੀ, ਅਜੇ ਤਿਆਰ ਚੰਗੀ ਹੋਊਗੀ। ਪੰਦਰਾਂ ਦਿਨ ਲੈ ਜੂ ਭਾਜੀ ਕਿ ਵੱਧ?
ਹਾਂਜੀ, ਦਸ ਬਾਰਾਂ ਦਿਨ ਲੈਣੇ ਆ ਜੀ।
ਅੱਛਾ, ਦਸ ਬਾਰਾਂ ਦਿਨ ਲੈ ਜੂਗੀ।
ਹਾਂਜੀ,
ਦਸਾਂ ਬਾਰਾਂ ਦਿਨਾਂ ਨੂੰ ਚੰਗੀ ਐ ਕਿ ਸੋਹਣਾ ਹਵਾਨਾ ਤਿਆਰ ਕਰ ਜੂ। ਕੱਦ ਕਾਠ ਵੀ ਬਹੁਤ ਸੋਹਣਾ ਵਹਿੜ ਦਾ ਤੇ ਕੁਆਲਿਟੀ ਵੀ ਚੰਗੀ ਆ। ਬਾਕੀ ਦੇਖ ਸਕਦੇ ਆ ਤੁਸੀਂ ਕੁਆਲਿਟੀ, ਨਸਲ ਵਾਲੀ ਵਹਿੜ ਆ ਪੂਰੀ।
ਮੂੰਹ ਵੀਰ ਜੀ ਚਾਰ ਦੰਦ ਜੀ।
ਮੂੰਹ ਤੋਂ ਚਾਰ ਦੰਦ ਆ ਜੀ।
ਹਾਂਜੀ
ਬਾਕੀ ਮੂੰਹ ਤੋਂ ਚਾਰ ਦੰਦ ਆ ਵਹਿੜ, ਤੇ ਵੀਰ ਨੇ ਮੂੰਹ ਵੀ ਫੜਿਆ ਤੇ ਦਿਖਾ ਵੀ ਦਿੰਨੇ ਆ ਆਪਾਂ, ਕੋਈ ਕਹਿਣ ਦੀ ਗੱਲ ਨਹੀਂ ਕਿ। ਆਹ ਵੇਖ ਲਓ ਜੀ, ਕੰਨੀਆਂ ਜੇ ਨਿੱਕੀਆਂ ਇਹਦੀਆਂ, ਆਹ ਵੇਖ ਠੀਕ ਹੈ ਜੀ।
ਹਾਂਜੀ, ਚਾਰ ਦੰਦ ਮੂੰਹ ਜੀ। ਹਾਂਜੀ, ਆਪਣੀ ਵੀਰ ਜੀ ਪੈਸੇ ਖਰਚਣੇ ਆ, ਆਪਣੀ ਤਸੱਲੀ ਕਰੋ।
ਬਾਕੀ ਅੱਛਾ ਵੀ
ਸਹੀ ਗੱਲ ਆ। ਇਹ ਆ ਕਿ ਕਿਸੇ ਵੀ ਵੀਰ ਭਰਾ ਨੇ ਰੁਪਈਆ ਰੁਪਈਆ ਜੋੜ ਕੇ ਚੀਜ਼ ਲੈਣੀ ਹੁੰਦੀ ਆ, ਆਪਣੀ ਪੂਰੀ ਤਸੱਲੀ ਕਰਕੇ ਫੇਰ ਡੰਗਰ ਲਿਆ ਕਰੋ।
ਜੀ ਜੀ, ਚਾਹੇ ਤੁਹਾਡੇ ਕੋਲ ਖਰੀਦਣਾ ਚਾਹੇ ਕਿਸੇ ਤੋਂ ਵੀਡੀਓ ਤੋਂ ਜਦੋਂ ਵੀ ਡੰਗਰ ਖਰੀਦਣਾ।
ਸਾਡੇ ਕੋਲ ਖਰੀਦਣਾ ਮੈਂ ਜੇ ਕੋ ਮਰਜ਼ੀ ਖਰੀਦੋ, ਪਰ ਇਹ ਆ ਕਿ ਆਪਣੀ ਤਸੱਲੀ ਕਰੋ ਪੂਰੀ, ਠੀਕ ਆ।
ਠੀਕ ਹੈ ਜੀ,
ਕਿ ਗਰੀਬ ਭਰਾ ਨੇ ਰੁਪਈਆ ਰੁਪਈਆ ਮਸਾਂ ਇਕੱਠਾ ਕੀਤਾ ਹੁੰਦਾ ਵਾ। ਸਹੀ ਗੱਲ ਆ।
ਕਿ ਇਹ ਆ ਕਿ ਜੇ ਆਪਾਂ ਕਿਸੇ ਨੂੰ ਚੀਜ਼ ਚੰਗੀ ਦਵਾਂਗੇ ਤਾਂ ਅਗਲਾ ਅਸੀਸਾਂ ਵੀ ਦਊਗਾ, ਠੀਕ ਆ ਜੀ, ਫੇਰ ਆਊਗਾ ਸਾਡੇ ਕੋਲ।
ਫੇਰ ਆਊਗਾ ਤੁਹਾਡੇ ਕੋਲ ਜੀ।
ਇਹ ਆ ਕਿ ਆਪਣੇ ਕੋਲ ਉਹੋ ਜਿਹਾ ਕੋਈ ਕੰਮ ਨਹੀਂ ਹੈਗਾ ਕਿ ਜੇ ਆਪਾਂ ਕਹੀਏ ਕਿ ਮਤਲਬ ਕਿ ਆਪਣੀ ਤਸੱਲੀ ਕਰੋ ਜੀ, ਸਦਕੇ ਆਓ, ਆਣ ਕੇ ਤਿੱਪੋ, ਸੂਣ ਵਾਲੀ ਦੁੱਧ ਜਿਹੜੀ ਸੂਈ ਆ ਉਹਨੂੰ ਚੋ ਕੇ ਵੇਖੋ ਕਿੰਨਾ ਦੁੱਧ ਆ ਕਿੰਨਾ ਨਹੀਂ, ਆਪਣੀ ਤਸੱਲੀ ਕਰੋ।
ਜੀ। ਤੇ ਇਹ ਦੁੱਧ ਕਿੰਨਾ ਕੁ ਚਵਾਜੂ ਵੀਰ ਜੀ?
ਹਾਂਜੀ, ਦੁੱਧ ਸਾਰਾ ਇਹ ਵੀਹ ਪਲੱਸ ਕਰੂਗੀ।
ਠੀਕ ਹੈ ਜੀ, ਠੀਕ ਹੈ, ਵੀਹ ਪਲੱਸ ਦੁੱਧ ਚਵਾ ਜੂਗੀ।
ਹਾਂਜੀ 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 ਹਾਂਜੀ।
ਠੀਕ ਹੈ, ਇਹਨੂੰ ਤੋਰ ਦਈਏ ਵੀਰ ਜੀ।
ਲਿਓ,
ਆਹ ਵੇਖੋ ਜੀ, ਵੈੜ ਚੈੱਕ ਕਰ ਲਓ, ਕੱਦ ਕਾਠ ਬਹੁਤ ਹੀ ਸੋਹਣਾ। ਤਾਂ ਬਾਕੀ ਕਿਸੇ ਵੀਰ ਨੇ ਵੀਡੀਓ ਵੇਖਣੀ ਆ ਨਾ ਜਦੋਂ, ਆਪਣੇ ਫੋਨ ਦੇ ਵਿੱਚ ਸਕਰੀਨ ਵੱਡੀ ਕਰਕੇ ਵੀਡੀਓ ਦੇਖਿਆ ਕਰੋ। ਕੱਦ ਕਾਠ ਬਹੁਤ ਸੋਹਣਾ, ਤਾਂ ਵੀਰ ਦੀ ਹਾਈਟ ਦਾ ਅੰਦਾਜ਼ਾ ਤੁਸੀਂ ਲਾ ਲਓ, ਉਹਦੇ ਨਾਲ ਤੁਰੀ ਜਾਂਦੀ ਵੈੜ ਕਿੱਡੀ ਦਿਖਦੀ ਹੈ।
ਜਗ੍ਹਾ ਥੋੜੀ ਦਾ ਕਰਕੇ ਨਾ।
ਆਹ ਵੇਖੋ ਜੀ, ਹਵਾਨਾ ਹੂਨਾ ਚੈੱਕ ਕਰ ਲਓ, ਥਣ ਬੜਾ ਸੋਹਣਾ। ਇੱਕ ਵਾਰ ਫੇਰ ਤੋਰ ਦੇ ਵੀਰ ਜੀ, ਜਗ੍ਹਾ ਥੋੜੀ ਘੱਟ ਦਾ ਕਰਕੇ ਨਾ।
ਲਓ।
ਆਹ ਵੇਖੋ, ਆਹ ਵੇਖੋ, ਜਗ੍ਹਾ ਥੋੜੀ ਘੱਟ ਆ ਤਾਂ ਕਰਕੇ। ਫੇਸ ਫੂਸ ਦੀ ਕੁਆਲਿਟੀ ਬੜੀ ਸੋਹਣੀ ਆ ਵੈੜ ਦੀ, ਤੇ ਬਾਕੀ ਢਿੱਲਾਂ ਢੁੱਲਾਂ ਕਾਫੀ ਚੰਗੀਆਂ ਵੈੜ ਦੇ ਹਵਾਨੇ ਦੇ ਵਿੱਚ। ਆਹ ਵੇਖੋ, ਆਹ ਵੇਖ ਸਕਦੇ ਆ, ਆਹ ਚੈੱਕ ਕਰੋ ਜੀ, ਕੁਆਲਿਟੀ ਚੈੱਕ ਕਰ ਲਓ ਵੈੜ ਦੀ। ਬਾਕੀ ਇਹਨਾਂ ਵੈੜਾਂ ਦੀ ਫੈਂਡ ਵੀ ਚੰਗੀ ਆਉਂਦੀ ਆ ਜੀ।
ਹਾਂਜੀ ਹਾਂਜੀ
ਠੀਕ ਆ, ਤੇ ਦਿਨ ਫੇਰ ਪੂਰੇ ਖੜੂਗੀ ਦਸ ਬਾਰਾਂ ਕਿ ਵੱਧ?
ਹਾਂਜੀ ਹਾਂਜੀ, ਦਸ ਬਾਰਾਂ ਦਿਨ ਲੈਣੇ ਆ ਸਾਜੀ ਅਜੇ।
ਅੱਛਾ, ਤੇ ਵੱਧ ਵੀ ਖੜ ਸਕਦੀ ਇੱਕ ਦੋ ਦਿਨ।
ਹਾਂਜੀ ਹਾਂਜੀ, ਵਾਰੇ ਅਜੇ ਤੇ ਉਮਰ ਹੀ ਕੱਖ ਨਹੀਂ ਆ, ਚਾਰ ਦੰਦ ਵੱਜੀ ਜਾਂਦੀ।
ਹਾਂਜੀ ਹਾਂਜੀ।
ਹਾਂਜੀ, ਅਜੇ ਗਾੜੀ ਆ ਕੇ ਇਹਨੇ ਮਤਲਬ ਕਿ ਜੇ ਜਵਾਨ ਹੋਈ ਮੈਂ ਪੂਰੀ ਬਣੂਗਾ। ਹਾਂਜੀ, ਦੁੱਧ ਵੀਹ ਪਲੱਸ ਕਰੂਗੇ ਜੀ।
ਤੇ ਦੁੱਧ ਫੇਰ ਵੀਹ ਤੋਂ ਪਲੱਸ ਚਵਾਜੂ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਇਹਦਾ ਮੁੱਲ ਕਿੰਨਾ ਕਰਨਾ ਜੀ?
ਮੁੱਲ ਸਾਹ ਪੈਂਹਠ ਹਜ਼ਾਰ ਕਰਦੇ ਆ, ਲੈਣ ਦੇਣ ਜਾਓ ਉਹ ਸੱਠ ਹਜ਼ਾਰ ਹੋ ਜਾਊਗਾ, ਸ਼ੋਰਟ ਛੱਪਾ ਹੋ ਜੂ ਹੋ ਜਾਊਗਾ ਜੀ, ਤੁਹਾਡਾ ਮਾਨ ਖੁੱਲਾ ਹੋ ਜਾਊਗਾ, ਮਾਨ ਤਾਨ ਤੁਹਾਡਾ ਕਰਾਂਗੇ ਜ਼ਰੂਰ ਜੀ।
ਠੀਕ ਹੈ ਜੀ, ਸੱਠ ਹਜ਼ਾਰ ਚ ਛੋਟ ਛੱਪਾ ਜੂਗੇ, ਖੁੱਲਾ। ਠੀਕ ਹੈ ਜੀ। ਤਾਂ ਬਾਕੀ ਫੋਨ ਕਰ ਲੈ, ਕੋਈ ਫਿਕਸ ਰੇਟ ਨਹੀਂ ਹੈਗਾ ਕੋਈ।
ਹਾਂਜੀ ਹਾਂਜੀ, ਹੁਣ ਫਿਕਸ ਰੇਟ ਨਹੀਂ ਹੈਗਾ ਜੀ।
ਹਾਂਜੀ, ਜਿੱਥੇ ਕੋਈ ਕਿਸੇ ਨੂੰ ਚੰਗੀ ਲੱਗੀ ਖਰੀਦ ਲੇ।
ਹਾਂਜੀ, ਚੰਗੀ ਲੱਗਦੀ। ਹਾਂਜੀ ਹਾਂਜੀ ਹਾਂਜੀ, ਓਕੇ ਜੀ, ਬਸ ਜੀ ਬਸ, ਧੰਨਵਾਦ ਜੀ।
ਹਾਂਜੀ, ਠੀਕ ਹੈ ਜੀ। ਕਰਨੀ ਵੀਰ ਜੀ ਕੋਈ ਗੱਲਬਾਤ ਹੋਰ? ਠੀਕ ਹੈ ਜੀ, ਵੀਰ ਨੂੰ ਫੋਨ ਜ਼ਰੂਰ ਕਰ ਲਿਓ, ਵੈੜ ਬਹੁਤ ਸੋਹਣੀ ਆ। ਤੇ ਬਾਕੀ ਆ ਕੇ ਆਪਣੀ ਤਸੱਲੀ ਕਰ ਲਿਓ, ਚੈੱਕ ਕਰ ਲਿਓ, ਚੈੱਕ ਕਰਕੇ ਲੈ ਕੇ ਜਾਇਓ। ਬਹੁਤ ਹੀ ਸੋਹਣੀਆਂ ਢਿੱਲਾਂ ਢੁੱਲਾਂ ਹੈਗੀਆਂ। ਵੀਡੀਓ ਕਰ ਦਿਓ ਸ਼ੇਅਰ ਜੀ।